ਦੋਸਤੋ, ਮੈਂ ਤੁਹਾਡਾ ਮਾਣੀ ਚੱਕ ਵਾਲਾ ਬੋਲ ਰਿਹਾ, ਜਿਨ੍ਹਾਂ ਦੀਆਂ ਤੁਸੀਂ ਇੰਟਰਵਿਊਆਂ, ਪੋਡਕਾਸਟ ਮਨਿੰਦਰਜੀਤ ਸਿੱਧੂ ਨਾਲ ਸੁਣੇ ਆ। ਤੇ ਸਾਡੇ ਪਿੰਡ ਦੇ ਵਿੱਚ 13 ਦੇ ਵਿੱਚ ਵੀ ਪਾਣੀ ਆਇਆ ਸੀਗਾ ਤੇ ਹੁਣ ਵੀ ਉਹੀ ਹਾਲਾਤ ਬਣ ਰਹੇ ਆ ਤੇ ਪਾਣੀ ਅਸੀਂ ਸੂਏ ਦੇ ਵਿੱਚ ਕੱਢੀ ਜਾ ਰਹੇ ਆ ਤੇ ਪਿੰਡ ਮੰਨ ਕੇ ਚੱਲ ਵੀ ਬਚਾ ਰਹੇ ਆ ਅਸੀਂ। ਆਸੇ-ਪਾਸੇ ਪਿੰਡਾਂ ਤੋਂ ਵੀ ਸਹਿਯੋਗ ਹੋ ਰਿਹਾ ਤੇ ਮੰਨ ਕੇ ਚੱਲ ਵੀ ਬਹੁਤ ਜ਼ਿਆਦਾ ਸਾਡਾ ਪਿੰਡ ਜ਼ਿਮੀਂਦਾਰ ਭਰਾ ਸਹਿਯੋਗ ਦੇ ਰਹੇ ਆ। ਅਸੀਂ ਵੀ ਆਪਦਾ ਜਿੰਨਾ ਵੀ ਉਪਰਾਲਾ ਹੁੰਦਾ ਅਸੀਂ ਕਰ ਰਹੇ ਆ ਤੇ ਪਾਈਪਾਂ ਪੂਪਾਂ ਨਹਿਰਾਂ ਚੋਂ ਲਿਆਂਦੀਆਂ ਖੋਲ੍ਹ ਕੇ। ਬਾਕੀ ਆ ਪੰਮਾ, ਇਹਨੇ ਵੀ ਸਹਿਯੋਗ ਬਹੁਤ ਦਿੱਤਾ ਜ਼ਿਆਦਾ। ਇਹਦਾ ਟਰੈਕਟਰ ਲੱਗਿਆ ਹੋਇਆ ਸੀਗਾ ਪਹਿਲਾਂ ਵੀ ਉਦੋਂ 13 ਚ। ਹੈਪੀ ਬਾਈ ਖੜਾ, ਹੋਰ ਬਹੁਤ ਬੰਦੇ ਆ, ਗੋਲਡੀ ਦਾ ਮੁੰਡਾ ਖੜਾ, ਗੋਲਡੀ ਦਾ ਭਰਾ ਖੜਾ, ਸੀਓ ਮੈਂਬਰ ਸਰਪੰਚ ਸਾਹਿਬ ਖੜੇ ਆ। ਬਹੁਤ ਜ਼ਿਆਦਾ ਹੀ ਮੰਨ ਕੇ ਚੱਲ ਵੀ ਸਾਡੇ ਪਿੰਡ ਦੇ ਵਿੱਚ ਪਹਿਲਾਂ ਵਾਂਗੂ 13 ਵਾਂਗੂ ਬਈ ਹਾਲਾਤ ਬਣੇ ਖੜੇ ਆ ਤੇ ਪਾਣੀ ਅਸੀਂ ਕੱਢ ਰਹੇ ਆ ਤੇ ਪਾਣੀ ਮੰਨ ਕੇ ਚੱਲ ਵੀ ਉੱਤੋਂ ਮੀਂਹ ਨਾ ਹੋਰ ਆਇਆ ਤੇ ਅਸੀਂ ਮੰਨ ਕੇ ਚੱਲ ਵੀ ਆਪਦੇ ਪਿੰਡ ਨੂੰ ਬਚਾਵਾਂਗੇ। ਤੇ ਬਹੁਤ ਜ਼ਿਆਦਾ ਮੰਨ ਕੇ ਚੱਲ ਵੀ ਹਾਲਾਤ ਪਹਿਲਾਂ ਵਾਂਗੂ ਵਿਗੜੇ ਖੜੇ ਆ। ਤੇ ਅਸੀਂ ਰਾਤ ਵੀ 12 ਵਜੇ ਮੀਂਹ ਸ਼ੁਰੂ ਹੋਇਆ ਤੇ ਆਪਦੇ ਬਹਿ ਕੇ ਰਾਤ ਕੱਟੀ ਸਾਰਿਆਂ ਨੇ, ਸਾਰੇ ਪਿੰਡ ਨੇ। ਹੁਣ ਮੋਟਰਾਂ ਚੱਲੀ ਜਾਂਦੀਆਂ ਤੇ ਅਸੀਂ ਆਪਦਾ ਸਾਰਾ ਪਿੰਡ ਸਾਡਾ ਸਹਿਯੋਗ ਦੇ ਰਿਹਾ। ਅਰਦਾਸ ਕਰਦੇ ਹਾਂ ਬਾਬਾ ਪੂਰਨ ਦਾਸ ਡੇਰੇ ਦੇ ਵਿੱਚ ਵੀ ਪ੍ਰਮਾਤਮਾ ਸਾਰੇ ਹਿੰਦੁਸਤਾਨ ਦੇ ਵਿੱਚ ਮੀਂਹ ਨਾ ਪਵੇ। ਧੰਨਵਾਦ।